ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਵੀਰ ਦੇ ਕੋਲੇ ਬਹੁਤ ਚੰਗੇ ਨਗੀਨੇ ਦੋ ਸੇਲ ਵਾਸਤੇ ਆ। ਸਾਰਾ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਜੇਕਰ ਵੀਡੀਓ ਲੱਗੀ ਚੰਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਫੇਸਬੁੱਕ ਤੇ ਵੇਖਦੇ ਆ ਤਾਂ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰਿਓ, ਕਿਉਂਕਿ ਇੱਕ ਆਪਾਂ ਜਿਹੜੀ ਸੇਲ ਦੀ ਵੀਡੀਓ ਆ, ਕਾਫੀ ਦਿਨ ਹੋ ਗਏ ਹੁਣ ਨਹੀਂ ਪਾਈ ਤੇ ਸਪੈਸ਼ਲ ਸੇਲ ਦੀ ਵੀਡੀਓ ਹੈ। ਬਹੁਤ ਮਿਹਨਤੀ ਵੀਰ ਆ ਤੇ ਵੀਰ ਡਾਕਟਰ ਦੇ ਕੋਲੇ ਇਹ ਜਾਨਵਰ ਦੋ ਸੇਲ ਵਾਸਤੇ ਆ। ਚੰਗਾ ਮਾਂ ਦਾ ਰਿਕਾਰਡ ਹੈ, ਚੰਗੇ ਪਿਓ ਵਾਲੇ ਪਾਸੋਂ ਹੈ। ਪਹਿਲੇ ਸੂਏ ਝੋਟੀ ਨੇ ਸੂਣਾ ਹੈ। ਜਿਹੜੇ ਕਿਸੇ ਵੀਰ ਨੇ ਕੋਈ ਚੰਗੇ ਬਰੀਡ ਦੀ ਨਸਲ ਰੱਖਣੀ ਆ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਵੀ ਦੇਵਾਂਗੇ, ਲੋਕੇਸ਼ਨ ਵੀ ਪੁੱਛਦੇ ਆ। ਲੈ ਦਰਸ਼ਕੋ, ਜਿਹੜੇ ਵੀ ਪਾਸੇ ਨਿਗਾਹ ਮਾਰਦੇ ਆ, ਵੀਰ ਦੇ ਕੋਲੇ ਸੁੱਖ ਨਾਲ ਜਾਨਵਰ ਹੀ ਜਾਨਵਰ ਖੜੇ ਆ। ਜਿਵੇਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਮਗਰ ਮਕਾਨ ਹੁੰਦੇ ਸੀ ਤੇ ਮੂਹਰੇ ਜਾਨਵਰ ਹੁੰਦੇ ਸੀ, ਉਸ ਤਰੀਕੇ ਨਾਲ ਹੀ ਵੀਰ ਦਾ ਮਗਰ ਮਕਾਨ ਹੈਗਾ ਤੇ ਮੂਹਰੇ ਜਾਨਵਰ ਹੋ ਗਏ ਤੇ ਇਸ ਚੀਜ਼ ਨੂੰ ਸ਼ਾਨ ਸਮਝਿਆ ਜਾਂਦਾ ਸੀ। ਬਹੁਤ ਚੰਗੇ ਰਿਕਾਰਡ ਦੇ ਤੁਹਾਨੂੰ ਦੋ ਜਾਨਵਰ ਦਿਖਾਉਣੇ ਆਗੇ। ਗੱਲਬਾਤ ਵੀਰ ਨਾਲ ਕਰਾਵਾਂਗੇ ਤੇ ਰੇਟ ਵੀ ਹੋਣਗੇ ਬਿਲਕੁਲ ਜੈਨੂਅਨ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਹਾਂ, ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜੀ, ਕਿੱਥੇ ਜੇ ਖੜੇ ਆਪਾਂ?
ਆਪਣਾ ਨਾਮ ਲਖਵਿੰਦਰ ਸਿੰਘ ਜੀ, ਪਿੰਡ ਜੱਸੀ ਪੌਲੀ, ਜ਼ਿਲ੍ਹਾ ਬਠਿੰਡਾ ਜੀ। ਬਠਿੰਡੇ ਤੋਂ 6 ਕਿਲੋਮੀਟਰ ਮਾਨਸਾ ਰੋਡ ਤੇ ਰਹਿ ਜਾਂਦਾ ਜੀ ਆਪਣਾ ਪਿੰਡ।
ਡਾਕਟਰ ਸਾਹਿਬ, ਨਗੀਨੇ ਤੁਹਾਡੇ ਕੋਲੇ ਕਾਫੀ ਚੰਗੇ ਚੰਗੇ ਆ।
ਹਾਂਜੀ ਹਾਂਜੀ।
ਵੱਡੀ ਗੱਲ ਇਹ, ਮਿਹਨਤ ਤੁਸੀਂ ਆਪ ਕਰਦੇ ਹੋ, ਹਨਾ?
ਹਾਂ, ਖੁਦ ਕਰਦੇ ਜੀ ਆਪ। ਹਾਂਜੀ।
ਤੇ ਫਿਰ ਕੀ ਸੋਚ ਲੈ ਕੇ ਚੱਲੇ ਹੋ?
ਬਸ ਫਾਰਮ ਤਾਂ ਅੱਗੇ ਹੀ ਵਧਾਉਣਾ ਜੀ, ਬਾਕੀ ਹੁਣ ਥੋੜਾ ਜਿਹਾ ਲੇਬਰ ਦੀ ਪ੍ਰੋਬਲਮ ਕਰਕੇ ਥੋੜਾ ਜਿਹਾ ਸੈਟਅਪ ਜਿਹਾ ਨਹੀਂ ਆਉਂਦਾ, ਤਾਂ ਕਰਕੇ ਹੁਣ ਦੋ ਸੇਲ ਕਰਨੇ, ਇੱਕ ਗਾਵਾਂ, ਚਾਰ ਇਕੱਠੀਆਂ ਸੂਣ ਵਾਲੀਆਂ ਜੀ ਹੁਣ।
ਅੱਛਾ, ਟੋਟਲ ਆਪਣੇ ਕੋਲੇ ਡਾਕਟਰ ਸਾਹਿਬ, ਚਲੋ ਨਾਲ ਦੀ ਨਾਲ ਆਪਾਂ ਗੱਲ ਵੀ ਕਰਦੇ ਰਹਿੰਦੇ ਆ, ਤੇ ਟੋਟਲ ਆਪਣੇ ਕੋਲੇ ਕਿੰਨੇ ਜਾਨਵਰ ਹੋ ਗਏ ਜੀ?
ਹਾਂ, 14-15 ਜੀ, ਛੋਟੇ ਵੱਡੇ ਲਾ ਕੇ, ਵਿੱਚੇ ਵੱਛੀਆਂ ਲਾ ਕੇ ਜੀ। ਆਪਣੀਆਂ ਹੁਣ ਚਾਰ ਗਾਵਾਂ ਆਪਣੀਆਂ ਇਕੱਠੀਆਂ ਸੂਣ ਵਾਲੀਆਂ ਨੇ ਜੀ। ਆਪਣਾ ਕਲੋਨੀ 'ਚ ਹੀ ਦੁੱਧ ਪੈਂਦਾ ਜੀ ਇੱਥੇ, ਤੇ ਉਹਦਾ ਕਰਕੇ ਬਸ ਉਸ ਹਿਸਾਬ ਨਾਲ ਮੈਨੇਜ ਕਰ ਲੈਣੇ ਵੀ ਆਪਣਾ ਦੁੱਧ ਦਾ ਪੂਰਾ ਸਾਰਾ ਚੱਲੀ ਚੱਲੇ ਜੀ।
ਅੱਛਾ, ਦੁੱਧ ਫਿਰ ਡੋਰ ਟੂ ਡੋਰ ਵੀ ਪਾ ਕੇ ਆਉਣੇ ਹੋ?
ਹਾਂਜੀ, ਇੱਥੇ ਕਲੋਨੀ 'ਚ ਹੀ ਪੈਂਦੇ, ਆਪਣੇ ਘਰ ਦੇ ਬੈਕ ਸਾਈਡ ਕਲੋਨੀ ਹੈ ਸੁਲਤਾਨ ਸਿਟੀ 2 ਜੀ।
ਅੱਛਾ, ਨਾਲ ਨਾਲ ਫਿਰ ਡੋਰ ਟੂ ਡੋਰ ਦੁੱਧ ਪਾਈ ਜਾਂਦੇ ਆ, ਨਾਲ ਡਾਕਟਰੀ ਦਾ ਕਾਰੋਬਾਰ ਆ, ਨਾਲ ਪਸ਼ੂਆਂ ਦੀ ਸਾਂਭ ਸੰਭਾਲ ਆਪ ਕਰਦੇ ਹੋ ਜੀ।
ਹਾਂਜੀ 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 ਹਾਂਜੀ
ਜਿਹੜਾ ਨਗੀਨਾ ਦਰਸ਼ਕਾਂ ਨੂੰ ਦੇਣਾ ਹੈ, ਲੈ ਦਰਸ਼ਕੋ, ਦਰਸ਼ਨ ਪਹਿਲਾਂ ਤੁਸੀਂ ਕਰ ਲਓ ਝੋਟੀ ਦੇ।
ਹਾਂਜੀ।
ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਚੈੱਕ ਕਰ ਲਓ। ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਸਾਂਭ ਸੰਭਾਲ ਤੁਸੀਂ ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਹੈ ਤੇ ਬਹੁਤ ਚੰਗਾ ਰਿਕਾਰਡ ਹੈਗਾ। ਸਿੰਗ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਮੱਥਾ ਮੁੱਥਾ ਚੈੱਕ ਕਰ ਸਕਦੇ ਹੋ। ਵਾਕਈ ਪ੍ਰਦਰਸ਼ਨੀ ਵਾਲੀ ਹੈ, ਚੰਗੇ ਮੇਲਿਆਂ ਤੇ ਜਾਣ ਵਾਲੀ ਝੋਟੀ ਆ, ਚੰਗੇ ਮੇਲਿਆਂ ਤੇ ਪਾਉਣ ਵਾਲੀ ਝੋਟੀ ਆ। ਤੇ ਜਿਹੜਾ ਵੀ ਕਿਸੇ ਵੀਰ ਨੇ, ਕਿਸੇ ਭਰਾ ਨੇ ਕੋਈ ਪਹਿਲੇ ਸੂਏ ਵਾਲੀ ਝੋਟੀ ਲੈਣੀ ਆ, ਪਹਿਲੇ ਸੂਏ ਸੂਣਾ ਹੈ, ਹਜੇ ਬਾਈ ਨੂੰ ਤਰੀਕ ਵੀ ਪੁੱਛਾਂਗੇ ਕਿੰਨੀ ਕੁ ਤਰੀਕ ਨੂੰ ਦਿਨ ਪੂਰੇ ਆ। ਤੇ ਜੇ ਕੋਈ ਵੀਰ ਚੰਗੀ ਬਰੀਡ ਰੱਖਣੀ ਚਾਹੁੰਦਾ ਤਾਂ ਇੱਕ ਝੋਟੀ ਤੋਂ ਗਾਹਾਂ ਦੀ ਗਾਹਾਂ ਜਿਹੜੇ ਚੰਗੇ ਜਾਨਵਰ ਆ ਗਾਹਾਂ ਵਧਾ ਸਕਦਾ।
ਕਿਹੜੇ ਸੀਮਨ ਦੀ ਹੈ ਬਾਈ ਜੀ ਇਹ?
ਇਹ ਆਪ ABC ਦੇ ਭੀਮ ਬੁੱਲ ਦੀ ਆ ਬਾਈ।
ਜੀ।
ਤੇ ABC ਦਾ ਹਰੀ ਬੁੱਲ ਆ, ਉਸੇ ਤੋਂ ਹੀ ਗੱਭਣ, ਉਹਦਾ 5500 ਸੂਏ ਦਾ ਰਿਕਾਰਡ ਹੈਗਾ।
ਅੱਛਾ।
ABC ਜਿਹੜਾ ਭੀਮ ਬੁੱਲ ਆ, ਉਹ ਪ੍ਰੋਜਨੀ ਟੈਸਟਡ ਬੁੱਲ ਆ ਉਹਨਾਂ ਦਾ। ਬਹੁਤ ਚੰਗੇ ਰਿਕਾਰਡ ਦੀਆਂ ਝੋਟੀਆਂ ਆਈਆਂ ਉਹਦੇ ਦੁੱਧ ਤੇ ਵੀ। ਇੱਕ ਝੋਟੀ ਦਾ ਉਹਨੇ ਹਰਿਆਣੇ 'ਚ 26 ਲੀਟਰ ਵੀ ਦੁੱਧ ਕੱਢਿਆ ਹੋਇਆ ਹੈਗਾ। ਬਹੁਤ ਚੰਗੇ ਰਿਕਾਰਡ ਦਾ ਬੁੱਲ ਆ।
ਇਹ ਕਿੱਥੋਂ ਕੁ ਤੱਕ ਜਾਣ ਦੇ ਚਾਂਸ ਹੈਗੇ ਆ?
ਇਹਦੀ ਮਾਂ ਦਾ ਰਿਕਾਰਡ 14-15 ਕਿਲੋ ਦੇ, ਆਪਣੇ ਕੋਲ ਬਕਾਇਦਾ ਉਹਦੀ ਫੋਟੋ ਵੀ ਪਈ ਆ ਮੱਝ ਦੀ।
ਹਾਂ।
ਆਪਣੇ ਨਾਰਮਲ ਘਰੇਲੂ ਸੇਵਾ ਤੇ ਸੂਇਆ, ਆਪਾਂ ਇਹ ਨਹੀਂ ਕਹਿੰਦੇ ਕਿ ਵੀ 20 ਲੀਟਰ ਦਿੰਦੀ ਆ ਜੀ।
ਜੀ।
14-15 ਕਿਲੋ ਚੋਂਦੇ ਰਹੇ ਆ। ਉਮੀਦ ਹੈਗੀ ਆ ਵੀ ਆਪਦੀ ਮਾਂ ਦੇ ਬਰਾਬਰ ਜਾਊਗੀ ਜੀ। ਹੋ ਸਕਦਾ ਅਗਲੇ ਸੂਏ ਉਹ ਤੋਂ ਅੱਪ ਵੀ ਕਰਦੀ ਜੀ।
ਜੀ।
ਹਾਂਜੀ।
ਵੇਖੋ ਦਰਸ਼ਕੋ, ਜਿੰਨੀ ਕੁ ਵੀਰ ਗੱਲ ਕਰਦਾ ਉਹ ਗੱਲ ਨਿਬੜੂਗੀ, ਜਿੰਨੀ ਕੁ ਗੱਲ ਤੁਹਾਨੂੰ ਕਹਾਂਗੇ ਉਹੀ ਗੱਲ ਹੋਊਗੀ। ਕਿੰਨੀ ਤਰੀਕ ਨੂੰ ਇਹਦੇ ਬਾਈ ਜੀ ਦਿਨ ਪੂਰੇ ਆ?
25 ਤਰੀਕ ਨੂੰ ਪੂਰੇ ਆ ਬਾਈ ਜੀ, ਆਹ ਆਪਣੇ 10ਵੇਂ ਮਹੀਨੇ ਦੀ ਨੂੰ।
ਲੈ ਦਰਸ਼ਕੋ, 10ਵੇਂ ਮਹੀਨੇ ਦੀ 25 ਤਰੀਕ ਨੂੰ ਦਿਨ ਆ ਜਿਹੜੇ ਝੋਟੀ ਦੇ ਪੂਰੇ ਆ। ਦਰਸ਼ਕੋ, ਤੁਹਾਨੂੰ ਖੋਲ੍ਹ ਕੇ ਤੋਰ ਕੇ ਦਿਖਾਉਣੇ ਆਗੇ, ਉਦੋਂ ਬਾਅਦ ਹੀ ਰੇਟ ਰੂਟ ਕਰਾਂਗੇ। ਕਾਫੀ ਠੰਡੀ ਸੀਲ ਹੈ, ਉਹੋ ਜਿਹੀ ਗੱਲ ਨਹੀਂ ਗੀ। ਵੇਖੋ ਤੁਸੀਂ, ਹਵਾਨਾ ਤੁਸੀਂ ਆਪ ਚੈੱਕ ਕਰ ਲਓ ਤੇ ਕਹਿਰਾ ਕਹਿਰਾ ਥਣ ਹੈਗਾ। ਦੇਖੋ ਤੁਸੀਂ, ਠੰਡੀ ਆ ਬਾਈ, ਉਹ ਘਬਰਾਉਂਦੀ ਘਬਰਾਉਂਦੀ ਤਾਂ ਨਹੀਂ?
ਨਹੀਂ ਨਹੀਂ ਬਾਈ, ਜਮਾਂ ਕੋਈ ਚੱਕਰ ਹੀ ਨਹੀਂ।
ਵੇਖੋ ਦਰਸ਼ਕੋ, ਬਹੁਤ ਫੇਸ ਫੂਸ ਬਿਊਟੀ ਬਹੁਤ ਚੰਗੀ ਆ, ਚੰਗਾ ਥਣ ਲੱਗਿਆ, ਚੰਗਾ ਸਿੰਗ ਲੱਗਿਆ, ਫੇਸ ਫੂਸ ਬਹੁਤ ਸੋਹਣਾ ਹੈਗਾ। ਬਾਕੀ ਡਰਦੀ ਨਹੀਂ ਬਿਲਕੁਲ ਵੀ। ਵੱਡੀ ਗੱਲ ਇਹ ਆ ਵੀ ਜਿਵੇਂ ਪਸ਼ੂ ਘਬਰਾਉਂਦੇ ਹੁੰਦੇ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਗੀ। ਤੇ ਜੇ ਕੋਈ ਵੀਰ ਚੰਗੀ ਸਮਾਂ ਸਾਂਭ ਸੰਭਾਲ ਵਾਲਾ ਵੀਰ ਲੈ ਜਾਊਗਾ, ਇੱਥੇ ਬੰਨ੍ਹ ਦਿਓ ਬਾਈ, ਇੱਧਰ ਹੀ ਬੰਨ੍ਹ ਦਿਓ ਵੀਰ ਕਿੱਲੇ ਤੇ। ਫਿਰ ਹੁਣ ਦਰਸ਼ਕੋ, ਤੁਹਾਨੂੰ ਜਿਹੜਾ ਹਵਾਨਾ ਹੈ ਉਹ ਵੀ ਝੋਟੀ ਦਾ ਚੈੱਕ ਕਰਾ ਦਿੰਨੇ ਆ। ਤੋਰਾ ਤਾਰਾ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਆਲੀ ਸ਼ਾਨ ਹੈਗੀ। ਦੇਖੋ ਤੁਸੀਂ, ਠੰਡੀ ਸੀਲ ਦੇਖੋ ਜੀ। ਲੇਵੇ ਲੂਵੇ ਦੇ ਸਭ ਐਂ ਹੱਥ ਮਰਾਈ ਜਾਂਦੀ ਆ ਫਿਰ। ਦੇਖੋ ਦਰਸ਼ਕੋ, ਜਿਵੇਂ ਕਹਿੰਦੇ ਨਾ ਪੁਰਾਣੇ ਸਮੇਂ 'ਚ ਮੱਖੀ ਤਿਲਕਦੀ ਆ, ਤਾਂ ਵਾਕਈ ਝੋਟੀ ਤੋਂ ਮੱਖੀ ਤਿਲਕਦੀ ਆ। ਤੇ ਆਪ ਹੀ ਤੁਸੀਂ ਭਾਈ ਸਾਹਿਬ ਦੀ ਹਾਈਟ ਚੈੱਕ ਕਰ ਲਓ ਤੇ ਝੋਟੀ ਦੀ ਹਾਈਟ ਵੇਖ ਲਓ, ਚੈੱਕ ਕਰ ਲਓ। ਤੇ ਠੰਡੀ ਸੀਲ ਆ ਜਿਹੜੀ ਉਹ ਕਾਫੀ ਆ। ਮਗਰੋਂ ਤੁਹਾਨੂੰ ਹਵਾਨਾ ਵੀ ਚੈੱਕ ਕਰਾਉਣੇ ਆਗੇ। ਹਵਾਨਾ ਬਹੁਤ ਚੰਗਾ ਹਵਾਨਾ ਜਿਹੜਾ।
ਅਜੇ ਤਾਂ ਖੋਲੂਗੀ ਜੀ ਲੇਵਾ ਇਹ ਜੀ।
ਹਾਂ, ਆ ਬਲ ਦਰਸ਼ਕੋ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ।
25 ਤਰੀਕ ਦਾ ਇਹ ਦਿਨ ਪੂਰੇ, ਘੱਟੋ ਘੱਟ ਮੰਨ ਲਾ ਵੀ 30 ਤਰੀਕ ਤੋਂ ਬਾਅਦ ਸੂਗੀ ਜੀ ਇਹ।
ਜੀ।
5-7 ਦਿਨ ਉੱਤੋਂ ਦੀ ਲੈ ਕੇ ਸੂਗੀ ਜੀ।
ਵੇਖੋ ਦਰਸ਼ਕੋ, ਹਵਾਨਾ ਤੁਸੀਂ, ਕਿਉਂਕਿ ਜਿਹੜੇ ਵੀ ਭਰਾ ਨੇ ਪੈਸੇ ਲਾਉਣੇ ਹੁੰਦੇ ਆ ਉਹਦਾ ਦਿਲ ਨਹੀਂ ਖੜਦਾ ਹੁੰਦਾ ਹਨਾ। ਹਵਾਨਾ ਤੁਸੀਂ ਚੈੱਕ ਕਰੋ ਹੁਣ। ਦੇਖੋ ਤੁਸੀਂ, ਮਾਰੋ ਨਿਗਾਹ, ਵੱਡਾ ਹੀ ਝੋਲਾ ਲੱਗਿਆ ਹੈਗਾ। ਤੇ ਰੇਟ ਵੀ ਅੱਜ ਤੁਹਾਨੂੰ ਉਹ ਦੇ ਦੇਣਾ ਜਿਹੜਾ ਬਿਲਕੁਲ ਹੀ ਜੈਨੂਅਨ ਹੋਊਗਾ, ਹਰੇਕ ਭਰਾ ਰੱਖ ਸਕਦਾ ਹੈ। ਤੇ ਨਹੀਂ ਝੋਟੀ ਨੂੰ ਦੇਖ ਦੇਖ ਹਰੇਕ ਵੀਰ ਜੱਜ ਕਰੀ ਜਾਂਦੇ ਹੋਣਗੇ ਵੀ 2 ਲੱਖ ਰੇਟ ਹੋਊਗਾ, 1.5 ਲੱਖ ਦੀ ਦੇਣਗੇ, ਇਹੋ ਜਿਹੀ ਨਹੀਂ ਗੱਲ। ਰੇਟ ਡਾਕਟਰ ਸਾਹਿਬ ਨੂੰ ਪਹਿਲਾਂ ਹੀ ਬਹੁਤ ਖਿੱਚਿਆ ਤੇ ਹੋਰ ਖਿਚਾ ਕੇ ਰੇਟ ਹੈ ਜਿਹੜਾ ਉਹ ਕਰਦੇ ਨੇ। ਕਿੰਨੇ ਕੁ ਡਾਕਟਰ ਸਾਹਿਬ ਤਰੀਕ ਨੂੰ ਦੇਣਾ ਜਿਹੜੇ ਤੇ ਪ੍ਰੋਪਰ ਪੂਰੇ ਆ?
25 ਤਰੀਕ ਨੂੰ ਪੂਰੇ ਜੀ, 5-7 ਦਿਨ ਉੱਤੇ ਦੀ ਲੈ ਕੇ ਜਾਊਗੀ ਜੀ।
5-7, ਕਿਉਂਕਿ ਹਜੇ ਪੂੜੇ ਪਾੜੇ ਵੀ ਨੀ ਦਰਸ਼ਕੋ ਤੋੜੇ, ਹਜੇ ਲੇਵਾ ਵੀ ਵਲ ਕਾਫੀ ਆ, ਹੌਲੀ ਹੌਲੀ ਖੋਲੀ ਤੁਰੀ ਆਉਂਦੀ ਆ ਲੇਵਾ ਵੀ।
ਹਾਂ, ਹਜੇ ਪੂੜੇ ਨਹੀਂ, ਹਜੇ ਲੇਵਾ ਵੀ ਖੋਲੀ ਆਉਂਦੀ ਹੈ ਜੀ। ਹਾਂਜੀ ਹਾਂਜੀ।
ਤੇ ਕੀ ਡਿਮਾਂਡ ਹੈ ਜੀ?
ਬਸ ਆਪਾਂ ਲੈਣ ਨੂੰ ਤਾਂ 2 ਲੱਖ ਵੀ ਮੰਗ ਸਕਦੇ ਸੀਗੇ ਜੀ, ਆਪਾਂ ਲੈਣ ਦੇਣ ਵਾਲਾ 1.30 ਕਰਿਆ ਜੀ ਇਹਦਾ ਮੁੱਲ।
ਲਓ ਦਰਸ਼ਕੋ, ਚੈੱਕ ਕਰ ਲਓ, 1,30,000 ਦੀ ਸੋਨੇ ਦੀ ਡਲੀ ਤੁਸੀਂ ਲਿਜਾ ਸਕਦੇ ਹੋ।
ਬਸ ਲੈਣ ਦੇਣ ਵਾਲੇ ਇਹੀ ਮਾਣ ਤਾਣ ਕਰ ਦਾਂਗੇ ਆਪਾਂ ਬਾਈ, ਜਿਹੜਾ ਵੀ ਆਊਗਾ ਵੀਡੀਓ ਦੇਖ ਕੇ।
ਵੇਖੋ ਦਰਸ਼ਕੋ, ਜਿਹੜਾ ਵੀ ਭਰਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜਾਂ ਕੋਈ ਆਪਣੇ ਚੈਨਲ ਦਾ ਨਾਮ ਲਊਗਾ ਤੇ ਵੀਰ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਡਾਕਟਰ ਸਾਹਿਬ, ਇੱਕ ਚੀਜ਼ ਤੁਹਾਨੂੰ ਕਹਿਣੇ ਆ, ਕਿਉਂਕਿ ਜਿਹੜੀਆਂ ਵੀਡੀਓ ਆਪਣੇ ਵੀਰ ਵੇਖਦੇ ਆ, ਕਾਫੀ ਦੂਰ ਦੂਰ ਤੋਂ ਵੀ ਆਉਂਦੇ ਆ, ਉਹਨਾਂ ਦਾ ਵੀ ਮਾਣ ਤਾਣ ਮੇਰਾ ਵੀਰ ਜ਼ਰੂਰ ਕਰਦੀਂ, ਕਿਉਂਕਿ ਡੀਜ਼ਲ ਡੂਜ਼ਲ ਬਹੁਤ ਮਹਿੰਗਾ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਜ਼ਰੂਰ ਕਰਾਂਗੇ ਜੀ।
ਕਿਉਂਕਿ ਤੂੰ ਮੰਡੀ ਤੇ ਜਾਣਾ ਹੋਵੇ ਤੇਰੀ ਵੀ ਖੱਜਲ ਖਵਾਰੀ ਕਾਫੀ ਹੋ ਜਾਂਦੀ ਹੈ, ਨਾਲੇ ਮੰਡੀ ਤੇ ਜਾ ਕੇ ਪਸ਼ੂ ਵੀ ਕਾਫੀ ਉਹ ਗੱਲ ਨਹੀਂ ਬਣਦੀ ਹਨਾ।
ਹਾਂਜੀ ਹਾਂਜੀ
ਕਿੱਲੇ ਤੋਂ ਵਿਕ ਜੇ ਤੇ ਕਿੱਲੇ ਤੋਂ ਅਗਲੇ ਨੂੰ ਮਿਲ ਜੇ, ਅਗਲੇ ਦੀ ਵੀ ਤਸੱਲੀ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਰੇਟ ਤੁਹਾਡਾ ਵਾਕਈ ਜੈਨੂਅਨ ਹੈ, ਚਲੋ ਮਾਣ ਤਾਣ ਦੀ ਵੀ ਗੱਲ ਤੁਸੀਂ ਰੱਖੀ ਆ। ਦਰਸ਼ਕੋ, ਝੋਟੀ ਤੁਸੀਂ ਆਪ ਚੈੱਕ ਕਰ ਲਓ, ਹੱਡਾਂ ਪੈਰਾਂ ਦੀ ਕਾਫੀ ਖੁੱਲੀ ਆ, ਹਾਈਟ ਹੂਟ ਕਾਫੀ ਚੰਗੀ ਆ, ਫੇਸ ਬਿਊਟੀ ਬਹੁਤ ਚੰਗੀ ਆ। ਤੇ ਵੀਰ ਦੇ ਨਾਲ ਜਿਹੜੀ ਰੇਟ ਦੀ ਗੱਲ ਆ, ਪੱਟੀ ਤੇ ਨੰਬਰ ਚੱਲੀ ਜਾਂਦਾ, ਬਾਹਲਾ ਸੋਚਣ ਦੀ ਲੋੜ ਨਹੀਂ ਗੀ ਤੇ ਵੀਰ ਨਾਲ ਕੰਟੈਕਟ ਆ ਜਿਹੜਾ ਤੁਸੀਂ ਕਰ ਸਕਦੇ ਹੋ। ਚਾਰ ਹੀ ਥਣ ਹੈ, ਕਿਸੇ ਤਰ੍ਹਾਂ ਦੀ ਕੋਈ ਸਾਖ ਵਗੈਰਾ ਹੈ ਨਹੀਂਗੀ। ਅੱਛਾ ਡਾਕਟਰ ਸਾਹਿਬ, ਫਿਰ ਦਰਖਤਾਂ ਦੇ ਥੱਲੇ ਹੀ ਆਪਣੇ ਜਾਨਵਰ ਆ ਜਿਹੜੇ ਉਹ?
ਹਾਂ, ਆਪਣੇ ਮੱਝਾਂ ਬਰਾਂਡੇ 'ਚ ਹੈਗੇ ਜੀ ਜਗ੍ਹਾ, ਪਰ ਉੱਥੇ ਬਹਿ ਕੇ ਰਾਜੀ ਨਹੀਂ, ਇੱਥੇ ਖੁੱਲੇ ਥਾਂ 'ਚ ਜਗ੍ਹਾ ਤੇ ਬਹਿ ਕੇ ਰਾਜੀ ਹੈ। ਗਰਮੀ 'ਚ ਵੀ ਇੱਥੇ ਹੀ ਹੁੰਦੀਆਂ ਜੀ ਤੇ ਊਂ ਵੀ ਜੀ।
ਜਿੰਨੀ ਕੋਈ ਭਰਾ ਸੇਵਾ ਕਰ ਲੂਗਾ ਓਨਾ ਕੁ ਤੋਂ ਦੁੱਧ ਆ ਜਿਹੜਾ ਉਹ ਕੱਢ ਲੂਗਾ।
ਹਾਂਜੀ ਹਾਂਜੀ ਹਾਂਜੀ।
ਆਹ ਕੱਟਾ ਕਿਹੜੇ ਦਾ ਆ ਗਿਆ?
ਇਹ ਅਰਜਨ ਕੁੰਕੜ ਦਾ ਜੀ ਆਪਣਾ।
ਅੱਛਾ, ਇਹ ਅਰਜਨ ਕੁੰਗੜ ਦਾ ਆ ਗਿਆ।
ਹਾਂਜੀ
ਆਪਦੀ ਨਸਲ ਦੇ ਵੀ ਜਿਹੜੇ ਚੰਗੇ ਇੰਜੈਕਸ਼ਨ ਹੀ ਭਰਦੇ ਹੋ ਨਾ ਪਸ਼ੂਆਂ ਦੇ ਜੀ।
ਹਾਂਜੀ ਹਾਂਜੀ। ਹਾਂ ਹਾਂ, ਟੌਪ ਤੋਂ ਟੌਪ ਹੀ। ਆਪਾਂ ਸੀਮਨ ਕਦੇ ਮਾੜਾ ਵਰਤਿਆ ਨਹੀਂ ਜੀ, ਪਿੰਡ 'ਚ ਵੀ ਨਹੀਂ ਵਰਤਿਆ ਤੇ ਘਰੇ ਵੀ ਨਹੀਂ ਵਰਤਿਆ ਜੀ।
ਤੁਹਾਡੇ ਕੋਲੇ ਕਿਹੜੇ ਕਿਹੜੇ ਸੀਮਨ ਅਵੇਲੇਬਲ ਹੁੰਦੇ ਹੈਗੇ?
ਆਪਣੇ ਕੋਲੇ ABC ਵੀਰਾਂ ਵਾਲੀ ਦੇ ਜੀ, ਹਿਸਾਰ ਦੇ ਜੀ, ABS ਦੇ ਜੀ ਤੇ ਸੈਗ ਦੇ ਜੀ, ਤਕਰੀਬਨ ਹਰੇਕ ਬੁੱਲਾਂ ਦੇ ਸੀਮਨ ਮਿਲ ਜਾਂਦੇ ਜੀ। ਸੈਕਸਡ ਸੀਮਨ ਵੀ ਹੁੰਦੇ ਵੱਛੀਆਂ ਵਾਲੇ ਸਪੈਸ਼ਲ ਜੀ।
ਜੀ? ਡਾਕਟਰ ਸਾਹਿਬ, ਕਾਫੀ ਫਾਰਮਾਂ ਦੇ ਵਿੱਚ ਜਾਂਦੇ ਆ, ਕਾਫੀ ਭਰਾਵਾਂ ਨੂੰ ਮਿਲਦੇ ਆ,
ਹਾਂਜੀ ਹਾਂਜੀ
ਸਾਰੀਆਂ ਪੰਜੇ ਉਂਗਲਾਂ ਤਾਂ ਮੈਂ ਕਾਫੀ ਵਾਰੀ ਕਹਿਣਾ ਹੁੰਦਾ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਕਾਫੀ ਵੀਰ ਹੈਗੇ ਹੈਗੇ ਜਿਹੜੇ ਕਹਿ ਹੋਰ ਦਿੰਦੇ ਆ ਤੇ ਨਿਕਲਦਾ ਕੁਝ ਹੋਰ ਹੈ।
ਹਾਂਜੀ ਹਾਂਜੀ। ਨਹੀਂ, ਜਿਹੜਾ ਆਪਣਾ ਤਾਂ ਸੀਮਨ ਦੇ ਮੰਨ ਲਾ ਵੀ ਟੈਸਟ ਤੱਕ ਦੀ ਆਹ ਬਲੱਡ ਸੈਂਪਲ ਲੈ ਕੇ ਅਲਾ ਟੈਸਟ ਕਰਵਾ ਲਏ ਤਾਂ ਉਹ ਸਹੀ ਹੋਊਗਾ ਜੀ, ਐ ਨਹੀਂ ਵੀ ਗਲਤ ਪਾਇਆ ਜਾਊਗਾ ਜੀ।
ਸੀਮਣਾ ਵਗੈਰਾ ਦੇ ਰੇਟ ਤੁਹਾਡੇ ਬਿਲਕੁਲ ਜੈਨੂਅਨ ਹੋਣਗੇ?
ਜੈਨੂਅਨ ਜੀ।
ਕਿਹੜੇ ਕਿਹੜੇ ਪਿੰਡ ਕਵਰ ਕਰਦੇ ਹੋ ਬਠਿੰਡੇ ਜ਼ਿਲ੍ਹੇ ਦੇ?
ਬਠਿੰਡੇ ਜਿਹੜੇ ਮੰਨ ਲਾ ਤਕਰੀਬਨ 20-25 ਕਿਲੋਮੀਟਰ ਦੇ ਏਰੀਏ 'ਚ ਕੋਈ ਕਰ ਲਈ ਫੋਨ, ਆਪਾਂ ਸੀਮਨ ਲਾ ਦਾਂਗੇ ਵਧੀਆ ਤੋਂ ਵਧੀਆ।
ਲਓ ਦਰਸ਼ਕੋ, ਜੇ ਕੋਈ ਬਠਿੰਡੇ ਜ਼ਿਲ੍ਹੇ ਦੇ ਆਸ-ਪਾਸ ਕੋਈ ਫਾਰਮ ਵਾਲਾ ਵੀਰ ਚੰਗੀ ਕੋਈ ਬਰੀਡ ਘਰੇ ਪੈਦਾ ਕਰਨੀ ਚਾਹੁੰਦਾ ਤਾਂ ਡਾਕਟਰ ਸਾਹਿਬ ਦਾ ਨੰਬਰ ਵੀ ਅਸੀਂ ਬੋਲ ਦਿੰਨੇ ਆ, ਪੱਟੀ ਤੇ ਵੀ ਨੰਬਰ ਚੱਲੀ ਜਾਂਦਾ। ਡਾਕਟਰ ਸਾਹਿਬ, ਨੰਬਰ ਤੁਹਾਡਾ ਰਿਪੀਟ ਕਰਿਓ ਜੀ।
97801 ਜੀ 700 ਪੂਰਾ 84 ਜੀ।
WhatsApp number ਹੀ ਆ?
ਹਾਂਜੀ, WhatsApp।
ਲਓ ਦਰਸ਼ਕੋ, ਜਿਹੜੀ ਵੀ ਬਰੀਡ ਤੁਸੀਂ ਚੰਗੀ ਘਰੇ ਪੈਦਾ ਕਰਨੀ ਚਾਹੁੰਦੇ ਹੋ ਤੇ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਲਿਓ। ਦੂਜਾ ਨਗੀਨਾ ਤੁਹਾਨੂੰ ਫੇਰ ਦਿਖਾ ਦੇਣਾ, ਕਿਉਂਕਿ ਕਾਫੀ ਵੀਰ ਕਹਿ ਦਿੰਦੇ ਵੀ ਯਾਰ 2 ਮਿੰਟਾਂ ਦੀ ਵੀਡੀਓ ਸੀ, 2 ਮਿੰਟ 'ਚ ਕੰਮ ਖਤਮ ਹੁੰਦਾ ਹੈ। ਪਰ ਇਹੋ ਜਿਹੇ ਨਗੀਨੇ ਵੇਖ ਕੇ ਸਾਡਾ ਛੱਡਣ ਨੂੰ ਜੀ ਨਹੀਂ ਕਰਦਾ। ਤੁਸੀਂ ਨਿਗਾਹ ਮਾਰੋ, ਕਿੰਨੇ ਸੋਹਣੇ ਸੋਹਣੇ ਜਾਨਵਰ ਆ ਜਿਹੜੇ ਡਾਕਟਰ ਸਾਹਿਬ ਨੇ ਰੱਖੇ ਆ। ਉਹ ਮੱਝ ਦਾ ਰਿਕਾਰਡ ਦੱਸੋ ਜੀ, ਦੁੱਧ ਦਾ ਕੀ ਰਿਕਾਰਡ ਹੈਗਾ, ਕਿੰਨਵੇਂ ਸੂਏ ਚੱਲੀ ਜਾਂਦੀ ਆ?
ਤੀਜਾ ਸੂਆ ਜੀ, 14-15 ਕਿਲੋ ਨਾਰਮਲ ਸੇਵਾ ਤੇ 5 ਕਿਲੋ ਫੀਡ ਤੇ ਜੀ।
ਜੀ, ਖੜ੍ਹ ਜਾਓ, ਸਾਡੀ ਦਰਸ਼ਕੋ ਮਾਤਾ ਨਾਲ ਵੀ ਅਸੀਂ ਗੱਲਬਾਤ ਕਰ ਲਈਏ। ਮਾਤਾ ਜੀ।
ਅੱਜ ਮੈਂ ਤੋਲਿਆ ਸੀ। ਹਾਂਜੀ। ਅੱਜ ਮੈਂ ਆਖਦੀ ਤਾਂ ਰੋਜ਼ ਮਿਣਦੇ ਆ ਵੇਖ ਲਾ।
ਹਾਂ।
ਤੇ ਵੀ ਮੈਂ ਅੱਜ ਆਖਿਆ, ਮੈਂ ਕਿਹਾ ਲੈ ਸੁੱਖ ਨਾਲ ਐਤਕੀਂ ਤਾਂ ਆਪਣੀ ਝੋਟੀ ਕੋਈ ਹੋਰ ਕਰਿਆ ਦੁੱਧ ਦੇ, ਮੈਂ 14 ਕਿਲੋ ਹੋ ਗਿਆ ਇਹਦਾ।
14 ਕਿਲੋ ਹੋ ਗਿਆ। ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਹਜੇ 20 ਕੁ ਦਿਨ ਹੋਏ ਆ ਜੀ।
20 ਦਿਨ ਹੋ ਗਏ।
ਹਾਂਜੀ।
ਮਾਤਾ, ਫਿਰ ਚੋਆ ਚਵਾਈ ਕਰ ਲੈਂਦੇ ਕਿ ਰਿਟਾਇਰਮੈਂਟ ਹੋ ਗਈ?
ਮੇਰਾ ਨਾ ਆਹ ਬਾਅਦ ਚ ਕੇਰਾਂ ਚੀਸਾਂ ਪੈਣ ਲੱਗ ਗਈ, ਮੁੜ ਕੇ ਬੱਚੇ ਮੈਂਸ ਕੌੜ ਜੀ।
ਸਾਰੇ ਚੋਆ ਚਵਾਈ ਮੈਂ ਹੀ ਕਰਦਾ ਜੀ।
ਹਾਂਜੀ।
ਉਦੋਂ ਮੈਥੋਂ ਮੁੜ ਕੇ ਉਹਨੇ ਚਵਾਈ ਨਾ ਮੁੜ ਕੇ ਉਹ ਬੀਬੀ ਦੇ ਛੋਟੀ ਦੇ, ਹਾਂਜੀ, ਗੋਡੇ ਦੁਖਣ ਲੱਗ ਗਏ, ਅਸੀਂ ਦੋਨੇ ਭੈਣਾਂ ਹੀ ਆ ਸਕੇ।
ਜੀ। ਵੇਖੋ ਦਰਸ਼ਕੋ, ਪਿੰਡਾਂ ਦੇ ਵਿੱਚ ਸਾਡੀਆਂ ਮਾਤਾਵਾਂ ਹੈ, ਸੰਯੁਕਤੀ ਹੈ ਪਰਿਵਾਰ।
ਹਾਂਜੀ।
ਇੱਕ ਤਵੇ ਤੇ ਰੋਟੀ ਰਹਿੰਦੀ ਆ?
ਜਮਾ ਇੱਕ ਤਵੇ ਤੇ ਜਮਾ। ਇਹ ਕਹਿੰਦੇ ਇਹਨੇ ਚੀਜ਼ ਲਿਆਉਣੀ ਆ, ਉਹ ਕਹਿ ਦੇਣਾ ਬਈ ਬਾਈ ਆਹ ਚੀਜ਼ ਚਾਹੀਦੀ, ਇਹ ਛੋਟਾ ਉਹ ਵੱਡੇ ਆ। ਤੇ ਫਰਕ ਨਹੀਂ ਕੋਈ।
ਜ਼ਿਆਦਾਤਰ ਕਹਿ ਦਿੰਦੇ ਵੀ
ਸਾਡਾ ਸੀਰੀ ਆ, ਹੁਣ ਇੱਕ ਦੀ ਇਹਦੇ ਪਾਪਾ ਬਿਮਾਰ ਹੋ ਗਿਆ ਸੀ ਵੱਡਾ, ਉਹਦੀ ਡੈਥ ਹੋ ਗਈ।
ਅੱਛਾ।
ਤੇ ਉਹ ਕਹਿੰਦਾ ਵੀ ਚੱਲ ਨਿੱਕਿਆ ਤੂੰ, ਉਹਦਾ ਨਾਂ ਨਿੱਕਾ ਮੁੰਡੇ ਦਾ, ਵੀ ਤੂੰ ਆਪਦੇ ਭਰਾਵਾਂ ਨਾਲ ਗੱਲ ਕਰ ਲੈ, ਵੱਡੇ ਨਾਲ ਖੇਤਾਂ ਨਾਲ, ਵੀ ਤੂੰ ਸਾਡੇ ਨਾਲ ਹੀ ਪੱਕਾ ਕਰ ਲੈ, ਦਿਹਾੜੀ ਦੇ ਆਪਦੇ ਮਹੀਨੇ ਤੇ ਹਿਸਾਬ ਕਰ ਲਿਆ ਕਰੀਂ। ਤੇ ਉਹ ਸਾਡੇ ਨਾਲ ਹੀ ਸਾਲ ਵਾਸਤੇ ਲੱਗ ਗਿਆ, ਉਹਦਾ ਭਾਵੇਂ ਵੱਧ ਚਿਰ ਲੱਗ ਗਿਆ ਉਹਦੇ ਭਰਾਵਾਂ ਨਾਲ।
ਜੀ।
ਤੇ ਉਹ ਉਹਨੇ ਪੱਕਾ ਕਰਤਾ ਸੀਗਾ ਉਹ। ਉਹਦੇ ਵਾਸਤੇ ਉਹ ਵੀ ਬਹੁਤ ਉਹ ਕੰਮ ਕਰਦਾ ਮੁੰਡਾ।
ਜੀ।
ਵੀ ਬਾਈ ਮੈਨੂੰ ਪੈਸੇ ਚਾਹੀਦੇ ਆ, ਇਹਨੇ ਦੇ ਦੇਣੇ।
ਵਾਹ ਜੀ ਵਾਹ।
ਵੀ ਸਾਡਾ ਸੀਰੀ ਆ। ਉਹ ਵੀ ਆਖੂਗਾ ਇਹਦਾ ਬਾਹਲਾ ਕਰਦਾ ਨਾ, ਲੈ ਬਈ ਮੈਂ ਜੋ ਹੋਗਾ ਫਿਰ ਮੈਂ ਤੈਨੂੰ।
ਕਿਉਂਕਿ ਆਪ ਦਾ ਬਣਾ ਕੇ ਫਿਰ ਰੱਖਿਆ ਜਾਂਦਾ ਜੀ, ਹਨਾ, ਉੱਥੇ ਹੀ ਫਿਰ ਬੰਦਾ ਰੁਕਦਾ ਜੀ, ਹਨਾ, ਆਪ ਦਾ ਬਣਾ ਕੇ ਉਹ ਕੰਮ ਕਰਦਾ ਹੈ।
ਰੋਟੀ ਪਾਣੀ ਅਸੀਂ ਕਹਿੰਦੇ ਵੀ ਵਧੀਆ ਦਿਆ ਕਰੋ, ਇਹਨੂੰ ਬਾਈ ਨੂੰ ਫਰਕ ਨਾ ਲੱਗਿਆ ਕਰੋ, ਸਬਜ਼ੀ ਲਾਉਂਦਾ ਮੁੰਡਾ। ਉਹਨੂੰ ਵੀ ਕਹਿੰਦੀ ਆ ਵੀ ਜੇ ਕੋਈ ਤੇਰੇ ਕੋਲ ਚੀਜ਼ ਆ ਖਾਣ ਵਾਲੀ, ਮੁੰਡੇ ਨੂੰ ਜ਼ਰੂਰ ਦਿਆ ਕਰ।
ਵਾਹ ਜੀ ਵਾਹ, ਬਹੁਤ ਬਹੁਤ।
ਦਿਓਗੇ, ਗੁੜ ਪਾਵਾਂਗੇ ਫਿਰ ਮਿੱਠਾ ਹੋਊ।
ਮਿੱਠਾ ਹੋਊਗਾ ਜੀ, ਹਾਂ, ਜਿੰਨਾ ਕੁ ਗੁੜ ਪਾਵਾਂਗੇ ਓਨਾ ਕੁ ਸਵਾਦ ਆਉਣਾ ਹੈ ਨਾ। ਵੈਰੀ ਗੁੱਡ, ਬਹੁਤ ਵਧੀਆ। ਮਾਤਾ, ਫਿਰ ਪਸ਼ੂ ਪਸ਼ੂ ਰੱਖਣ ਦਾ ਤੈਨੂੰ ਵੀ ਸ਼ੌਂਕ ਹੈ?
ਬਈ ਹਾਂ, ਸ਼ੌਂਕ ਤਾਂ ਬਥੇਰਾ, ਮੈਂ ਭਾਈ ਭਾਈ ਕੇ ਨਾਲ ਬਣਾਉਣੀ ਆ, ਜਿੰਨਾ ਕੁ ਹੁੰਦਾ ਕਰਾਉਣੀ ਆ।
ਹਾਂ।
ਅੰਦਰ ਜੇ ਕਹਿੰਦੀ ਵੀ ਚੱਲ ਨਹੀਂ ਤੇ ਮੈਂ ਬੱਕਰੀ ਮਾਰਦਾ ਸਾਫ਼ ਕਰਕੇ ਤਾਂ ਫੌੜੇ ਨਾਲ ਪੋਚਾ ਦਿੰਦੀ ਆ, ਉਹਨੂੰ ਥੱਲੇ ਕਰ ਦਿੰਦੀ ਬੱਕਰਾ ਦੇ ਉੱਧਰ। ਮੈਟ ਨਾ ਖਰਾਬ ਹੋਣ ਉਹਨਾਂ ਦੇ।
ਜੀ। ਬਹੁਤ ਬਹੁਤ ਮਾਤਾ ਜੀ ਧੰਨਵਾਦ ਹੈ ਤੁਹਾਡਾ। ਲੋ ਦਰਸ਼ਕੋ, ਥੋੜੇ ਥੋੜੇ ਨਾ ਵੀਡੀਓ ਲੰਬੀ ਹੋ ਜਾਂਦੀ ਆ। ਮਾਤਾ ਦੀਆਂ ਸਾਡੀ ਦੀਆਂ ਗੱਲਾਂ ਕਾਫੀ ਚੰਗੀਆਂ ਸੀ, ਕੰਮ ਆਉਣ ਵਾਲੀਆਂ ਸੀ। ਜਿਹੜੀਆਂ ਕੋਈ ਨਵੀਆਂ ਬੱਚੀਆਂ, ਕੋਈ ਭੈਣਾਂ ਇਹੋ ਜਿਹੀਆਂ ਮਾਤਾ ਤੋਂ ਕੋਈ ਰਾਏ ਲੈਣੀ ਚਾਹੁੰਦੀਆਂ ਤਾਂ ਕਾਫੀ ਕੁਝ ਸਿੱਖਣ ਨੂੰ ਮਿਲ ਜਾਂਦਾ। ਪੁਰਾਣੇ ਬਜ਼ੁਰਗਾਂ ਦੇ ਤਜਰਬੇ ਬਹੁਤ ਹੈ। ਡਾਕਟਰ ਸਾਹਿਬ, ਆਪਾਂ ਦੂਜੇ ਵੀ ਜਿਹੜੀ ਗਾਂ ਹੈ ਉਹ ਵੀ ਦਿਖਾਈਏ। ਵੇਖੋ ਦਰਸ਼ਕੋ, ਪੁਰਾਣੇ ਸਮੇਂ ਦੇ ਵਿੱਚ ਐਂ ਜਾਨਵਰ ਹੁੰਦੇ ਸੀ ਤੇ ਪੁਰਾਣੇ ਸਮੇਂ ਦੀ ਸਾਡੀ ਮਾਤਾ ਹੈ। ਜਾਨਵਰਾਂ ਦੇ ਕੋਲੇ ਜਿਵੇਂ ਪੁਰਾਣੀਆਂ ਬੁੜੀਆਂ ਗੇੜਾ ਦਿੰਦੀਆਂ ਸੀ, ਉਹ ਵੇਖੋ ਕੁੱਤਾ ਬੰਨ੍ਹਿਆ, ਸਾਰਾ ਕੋਈ ਪੁਰਾਣੇ ਸਿਸਟਮ ਦਾ, ਕੋਈ ਸੇਲ ਪਰਚੇਜ ਦਾ ਵੀਰ ਦਾ ਕੰਮ ਨਹੀਂ, ਕਿੱਲੇ ਤੇ ਜਾਨਵਰ ਜਿਹੜੇ।
ਪਹਿਲਾਂ ਸਾਡੀ ਤਾਂ ਵੱਡੀ ਗਾਂ ਵੀ ਇੱਥੇ ਹੀ ਖੜਦੀ ਸੀ।
ਹਾਂਜੀ।
ਚਿੱਟੀ ਸਿੰਗਾਂ ਵਾਲੀ।
ਜੀ, ਜੀ।
ਉਹ ਮੈਂ ਨਹੀਂ ਵੇਚਣ ਦਿੱਤੀ।
ਚਲੋ ਬਹੁਤ ਵਧੀਆ ਜੀ। ਲੈ ਦਰਸ਼ਕੋ, ਤੁਹਾਨੂੰ ਅੱਗੇ ਦੀ ਅੱਗੇ ਜਿਹੜੇ ਜਾਨਵਰ ਹੈ ਉਹ ਹੋਰ ਦਿਖਾਉਣੇ ਆ। ਬਾਈ ਕਾਫੀ ਮਿਹਨਤੀ ਹੈਗਾ। ਡਾਕਟਰ ਸਾਹਿਬ, ਘਰ ਤਾਂ ਸੁੱਖ ਨਾਲ ਬਹੁਤ ਖੁੱਲ੍ਹਾ ਡੁੱਲ੍ਹਾ, ਫਿਰ ਫਾਰਮ ਫੂਰਮ ਕਿੰਨੇ ਕੁ ਟਾਈਮ ਤੱਕ ਬਣਾ ਰਹੇ ਹੋ ਵੱਡਾ?
ਰੱਬ ਸੁੱਖ ਰੱਖੇ ਜੀ, ਸਾਲ ਕੁ ਤੱਕ ਮਕਾਨ ਅੱਗੇ ਪਾ ਕੇ ਮਗਰ ਫਾਰਮ ਦੇ ਕਰਦੇ ਹਾਂ।
ਜੀ, ਫਿਰ ਗਾਈਆਂ ਦਾ ਫਾਰਮ ਕਰਨਾ ਕਿ ਮਿਕਸ ਹੀ ਕਰਾਂਗੇ ਗਾਈਆਂ ਮਹੀਆਂ ਦਾ?
ਗਾਵਾਂ ਮੱਝਾਂ।
ਮਿਕਸ ਹੀ ਰੱਖਾਂਗੇ।
ਹਾਂ, ਬਸ ਖੁੱਲ੍ਹੇ ਰੱਖਣ ਦਾ ਜੁਗਾੜ ਕਰਾਂਗੇ ਜੀ, ਵੀ ਬੰਨ੍ਹਣਾ ਨਾ ਪਵੇ ਪਸ਼ੂ।
ਕਿਉਂਕਿ ਖੋਲ ਖਲਾਈ ਦਾ ਕੰਮ ਵੀ ਕਾਫੀ ਵੱਧ ਜਾਂਦਾ ਹੈ।
ਹਾਂਜੀ।
ਲਓ ਦਰਸ਼ਕੋ, ਹੁਣ ਆ ਗਏ ਆਪਾਂ ਗਾਈਆਂ ਵਾਲੇ ਪਾਸੇ, ਕਿਉਂਕਿ ਜਿਹੜੇ ਜਿਹੜੇ ਕਮਰਿਆਂ 'ਚ ਨਿਗਾਹ ਮਾਰਦੇ ਆ, ਸੁੱਖ ਨਾਲ ਵੀਰ ਦੇ ਕੋਲੇ ਚੰਗੇ ਚੰਗੇ ਜਾਨਵਰ ਹੀ ਜਿਹੜੇ ਖੜ੍ਹੇ ਆ। ਕਿਹੜੀ ਇਹਦੇ ਚੋਂ ਬਾਈ ਜੀ ਸੇਲ ਵਾਲੀ ਕਿਹੜੀ ਗਾਂ ਆ ਗਈ ਆਪਣੀ?
ਆ ਗਈ ਜੀ।
ਲਓ ਦਰਸ਼ਕੋ, ਚੈੱਕ ਤੁਸੀਂ ਕਰੋ, ਬੈੱਡ ਬੁੱਡ ਦੇਖ ਲਓ, ਕਾਫੀ ਖੁੱਲ੍ਹਾ ਹੈਗਾ। ਜੇ ਕੋਈ ਭਰਾ ਘਰੇ ਰੱਖਣੀ ਚਾਹੁੰਦਾ ਜਾਂ ਕੋਈ ਫਾਰਮ 'ਚ ਪਾਉਣੀ ਚਾਹੁੰਦਾ, ਜਿਹੜੀ ਗੱਲ ਕਹਾਂਗੇ ਬਿਲਕੁਲ।
ਬਾਹਰ ਕੱਢੋ।
ਹਾਂ, ਬਾਹਰ ਕੱਢਾਂਗੇ ਜੀ, ਸਾਫ਼ ਸੁਥਰੇ ਤਰੀਕੇ ਨਾਲ ਵੀਡੀਓ ਜਿਹੜੀ ਆਪਾਂ ਸ਼ੂਟ ਕਰਾਂਗੇ। ਡਾਕਟਰ ਸਾਹਿਬ, ਨਵ੍ਹਾਈਆਂ ਨਵੂਈਆਂ ਵੀ ਨਹੀਂ ਕਿ ਇੰਨੇ ਪਾਸੇ ਪਹੁੰਚਿਆ ਨਹੀਂ ਜਾਂਦਾ ਫਿਰ?
ਪਹੁੰਚਣੇ ਦੇ, ਬਾਕੀ ਹੁਣ ਥੋੜ੍ਹੀ ਠੰਡ ਹੋ ਗਈ, ਤਾਂ ਕਰਕੇ ਮੰਨ ਲਓ ਵੀ ਹਫ਼ਤੇ 'ਚ ਇੱਕ ਦਿਨ ਨਵ੍ਹਾ ਦਿੰਦੇ ਹਾਂ
ਜੀ। ਲਓ ਦਰਸ਼ਕੋ, ਤੁਹਾਨੂੰ ਨਗੀਨਾ ਖੋਲ੍ਹ ਕੇ ਦਿਖਾਉਣਾ। ਡਾਕਟਰ ਸਾਹਿਬ, ਖੋਲ੍ਹ ਲਓ ਫਿਰ, ਇਹਨੂੰ ਬਾਹਰ ਲੈ ਕੇ ਦਿਖਾਉਣੇ ਆ ਆਪਾਂ, ਕਿਉਂਕਿ ਅੰਦਰ ਨਾ ਪੂਰੀ ਗੱਲ ਨਹੀਂ ਬਣਦੀ। ਬੈੱਡ ਬੁੱਡ ਦਰਸ਼ਕੋ ਕਾਫੀ ਚੰਗਾ, ਦੇਖੋ ਬਾਈ ਦੇ ਮੋਢੇ ਤੋਂ ਵੀ ਗਾਂ ਜਿਹੜੀ ਉਹ ਟੱਪਦੀ ਆ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਚੌਥੇ ਸੂਏ ਸੂਣਾ ਜੀ ਇਹ ਗਾਂ ਨੇ।
ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ ਵੀ 25 ਤਰੀਕ ਨੂੰ ਦਿਨ ਪੂਰੇ ਆ ਜੀ।
ਦਰਸ਼ਕੋ, 25 ਤਰੀਕ ਨੂੰ 10ਵੇਂ ਮਹੀਨੇ ਦੇ ਨੂੰ ਦਿਨ ਆ ਜਿਹੜੇ ਗਾਂ ਦੇ ਪੂਰੇ ਆ।
ਡੈਨਮਾਰਕ ਦਾ 40421 ਸੀਮਨ ਲੱਗਿਆ ਹੋਇਆ ਜੀ ਇਹਦੇ।
40421 ਦੀ ਗੱਭਣ ਹੈ?
ਹਾਂਜੀ।
ਜੀ, ਤੇ ਥਣ ਇਹਦੇ ਤਿੰਨ ਆ ਗਏ?
ਹਾਂਜੀ, ਜਮਾਂਦਰੂ ਤਿਲ ਹੈ ਜੀ ਇਹਦੀ। ਦੁੱਧ ਦੀ ਜਾਲੀ ਆਪਾਂ ਗੱਭਣ ਲਿਆਂਦੀ ਸੀ ਉਦੋਂ 3-4 ਮਹੀਨਿਆਂ ਦੀ ਜੀ, ਤੇ ਆਪਣੇ ਕੋਲੇ ਆ ਕੇ ਚੱਲਿਆ ਨਹੀਂ ਜੀ, ਥਣ ਦੀ ਜਾਲੀ ਬੰਦ ਆ ਜੀ ਪਹਿਲੇ ਦਿਨ ਤੋਂ।
ਜੀ।
ਫਿਰ ਵੀ ਤਿੰਨ ਥਣਾਂ 'ਚ ਮੰਨ ਲਓ 20 ਕਿਲੋ ਕੋਈ ਮਰਜ਼ੀ ਚੋ ਸਕਦਾ ਜੀ ਦੁੱਧ।
ਲਓ ਦਰਸ਼ਕੋ, 20 ਕਿਲੋ ਬਾਈ ਕਹਿੰਦਾ 20 ਡੱਬੇ ਮਾਰ ਕੇ ਵੀਰ ਨਾਲ ਸੌਦਾ ਕਰ ਸਕਦੇ ਹੋ। ਹਜੇ ਦਿਨ ਹੋਰ ਵੀ ਕਾਫੀ ਲੈ ਜੂਗੀ।
ਇਹ ਵੀ 30 ਤਰੀਕ ਤੋਂ ਬਾਅਦ ਹੀ ਸੂਗੀ ਜੀ।
30 ਤਰੀਕ ਤੋਂ ਬਾਅਦ ਹੀ ਇਹ ਸੂਗੀ, ਤਕਰੀਬਨ 11ਵੇਂ ਮਹੀਨੇ 'ਚ ਹੀ ਜਾ ਵੜੂਗੀ।
ਹਾਂਜੀ।
ਬੈੱਡ ਬੁੱਡ ਕਾਫੀ ਚੰਗਾ ਤੇ ਜਿਹੜਾ ਲੇਵਾ ਉਹ ਖਿੱਚਵਾਂ ਲੱਗਿਆ, ਟੁੱਟਵਾਂ ਲੇਵਾ ਨਹੀਂ ਲੱਗਿਆ।
ਹਾਂ, ਬਾਕੀ ਸੀਲ ਪੱਖ ਤੋਂ ਕੋਈ ਚੱਕਰ ਨਹੀਂ ਜੀ।
ਦੇਖੋ ਦਰਸ਼ਕੋ, ਗਾਂ ਜਿਹੜੀ ਕਾਫੀ ਠੰਡੀ ਆ। ਕਿੰਨਵੇਂ ਸੂਏ ਡਾਕਟਰ ਸਾਹਿਬ ਸੂਣਾ ਇਹਨੇ?
ਚੌਥੇ ਸੂਏ ਸੂਣਾ ਜੀ।
ਚੌਥੇ ਸੂਏ ਦਰਸ਼ਕੋ ਸੂਣਾ ਹੈਗਾ।
ਹਾਂਜੀ।
ਤੇ 25 ਤਰੀਕ ਨੂੰ ਜਿਹੜੇ ਗਾਂ ਦੇ ਦਿਨ ਪੂਰੇ ਆ ਤੇ ਤੁਹਾਨੂੰ ਚੈਨ ਚੱਕਰ ਤੋਂ ਆਪ ਹੀ ਪਤਾ ਲੱਗੀ ਜਾਂਦਾ ਵੀ ਹਜੇ ਦਿਨ ਆ ਜਿਹੜੇ ਵੱਧ ਲੈ ਜਾਊਗੀ।
ਹਾਂਜੀ।
ਤੇ ਵੀਰ ਦੇ ਨਾਲ ਕੰਟੈਕਟ ਕਰ ਲਿਓ, ਕੰਟੈਕਟ ਨੰਬਰ ਚੱਲੀ ਜਾਂਦਾ ਹੈਗਾ ਪੱਟੀ ਦੇ ਉੱਤੇ। ਦਰਸ਼ਕੋ, ਗੱਪ ਛੜੱਪਾਂ ਵਾਲੀ ਗੱਲ ਨਹੀਂ ਵੀ ਤੀਜੇ ਸੂਏ ਆ, ਦੂਜੇ ਸੂਏ ਆ, ਚੌਥੇ ਸੂਏ ਸੂਣਾ ਹੈਗਾ ਵੀਰ ਦੀ। ਘਰੋਂ ਹੀ ਆਪਣੀ ਇਹ?
ਘਰ ਦੀ ਹੈ ਜੀ, ਆਪਾਂ ਲਿਆਂਦੀ ਸੀ ਇਹ ਗੱਭਣ 3-4 ਮਹੀਨੇ ਦੀ ਵਹਿੜ ਜੀ।
3-4 ਮਹੀਨੇ ਵਾਲੀ ਵਹਿੜ ਘਰੋਂ ਹੀ ਹੋ ਗਈ ਹੈ ਨਾ ਇੱਕ ਹਿਸਾਬ ਨਾਲ?
ਹਾਂਜੀ, ਹਾਂਜੀ।
ਜੀ। ਡਾਕਟਰ ਸਾਹਿਬ, ਕੀ ਇਹਦਾ ਰੇਟ ਕੀ ਰਹੂਗਾ?
50,000 ਹੈ ਜੀ ਮੁੱਲ ਕਰਿਆ। ਕਰਨ ਨੂੰ ਤਾਂ ਆਪਾਂ 70-80 ਵੀ ਕਰਦੇ, ਤਿੰਨ ਕਰਕੇ ਆਪਾਂ ਰੇਟ ਹੀ ਓਨਾ ਕੁ ਰੱਖਿਆ ਜੀ, 50,000 ਰੁਪਏ।
ਲਓ ਦਰਸ਼ਕੋ, 50,000 ਰੁਪਿਆ ਬਾਈ ਨੇ ਰੇਟ ਰੱਖਿਆ ਹੈਗਾ ਤੇ ਥੋੜ੍ਹੀ ਜਿਹੀ ਕੈਮਰਾਮੈਨ ਨੂੰ ਕਹਿਣਾ ਵੀ ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਲੇ। ਤਿੰਨ ਥਣ ਪ੍ਰੋਪਰ ਜਮਾਂ ਸਾਫ ਸੁਥਰੇ ਚੱਲਦੇ ਆ।
ਜਮਾਂ ਓਕੇ ਜੀ, ਕੋਈ ਦਿੱਕਤ ਨਹੀਂ, ਇੱਕ ਦਿਨ ਵੀ ਕਦੇ ਕੋਈ ਟੀਕਾ ਨਹੀਂ ਲਾਇਆ ਇਹਦੇ ਹੋਰ ਜੀ।
ਵੇਖੋ ਦਰਸ਼ਕੋ, ਕੰਟੈਕਟ ਬਾਈ ਨਾਲ ਕਰ ਲਿਓ। ਬਾਈ, ਬਹੁਤ ਜ਼ਿਆਦਾ ਹੀ ਮਿਹਨਤ ਆ ਤੁਹਾਡੀ, ਜਿਹੜੀ ਤੁਸੀਂ ਇੰਨੇ ਜਾਨਵਰਾਂ ਨੂੰ ਇਕੱਲੇ ਮੈਨੇਜ ਕਰਦੇ ਹੋ। ਵੱਡੀ ਚੀਜ਼ ਇਹ ਆ ਵੀ ਇਕੱਲੇ ਇਕੱਲੇ ਜਾਨਵਰ ਨੂੰ ਖੋਲ੍ਹਣਾ, ਪਾਣੀ ਪਿਆਉਣਾ, ਹਨਾ?
ਹਾਂਜੀ।
ਤੇ ਉਹ ਵੀ ਵੱਡੀ ਚੀਜ਼ ਆ, ਨਾਲ ਡਾਕਟਰੀ ਦਾ ਕਰੀ ਜਾਂਦੇ ਹੋ, ਨਾਲ ਫਿਰ ਘਰੇਲੂ ਕਾਰੋਬਾਰ ਹੋ ਜਾਂਦੇ ਆ।
ਹਾਂਜੀ।
ਇਹ ਉਧਰਲੇ ਪਾਸੇ ਫਿਰ ਵੱਛੀਆਂ ਆ ਗਈਆਂ ਸਾਰੀਆਂ?
ਹਾਂਜੀ, ਉਹ ਵੱਛੀਆਂ ਆਪਣੇ ਸਾਰੀਆਂ।
ਵੇਖੋ ਦਰਸ਼ਕੋ, ਸ਼ੌਂਕ ਤੁਸੀਂ ਆਹ ਵੀ ਸ਼ੌਂਕ ਦੱਸਿਓ ਵੀ ਜਿਹੜੀਆਂ ਭੈਣਾਂ ਨੇ ਹੱਥੀਂ ਨਲਕਾ ਗੇੜ ਗੇੜ ਕੇ ਆਪਦੇ ਬੱਚਿਆਂ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਗਈਆਂ, ਆਪ ਤਰੱਕੀ ਤੇ ਗਈਆਂ, ਪਰਿਵਾਰ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਗਈਆਂ। ਆਹ ਨਲਕਾ ਗੇੜ ਗੇੜ ਕੇ ਪਾਣੀ ਪਿਆਉਂਦੀਆਂ ਹੁੰਦੀਆਂ ਸੀ ਤੇ ਅੱਜ ਵੀ ਸਾਡੇ ਵੀਰ ਦੇ ਘਰੇ ਨਲਕਾ ਜਾਰੀ ਆ। ਤੇ ਵੇਖੋ ਤੁਸੀਂ ਦਰਸ਼ਕੋ, ਸ਼ੌਂਕ ਦੀ ਗੱਲ ਆ, ਕਹਿੰਦੇ ਜਿਹਨੇ ਸ਼ੌਂਕ ਨਾਲ ਜਾਨਵਰ ਰੱਖੇ ਹੁੰਦੇ ਆ ਨਾ, ਤਾਂ ਆਪਦੇ ਧੀਆਂ ਪੁੱਤਾਂ ਵਾਂਗੂ ਹੀ ਪਿਆਰੇ ਹੁੰਦੇ ਆ। ਵੇਖੋ ਤੁਸੀਂ, ਪੁਰਾਣੀਆਂ ਚੀਜ਼ਾਂ ਦਾ ਬਾਈ ਨੂੰ ਕਾਫੀ ਸ਼ੌਂਕ ਹੈ। ਵਿਹੜੇ ਦੇ ਵਿੱਚ ਵੇਖੋ, ਦੀਵਾਲੀ ਵਾਲੇ ਦਿਨ ਮਿੱਟੀ ਲਾਈ ਸਾਡੀਆਂ ਮਾਤਾ ਵਰਗੀਆਂ ਨੇ, ਹਨਾ? ਤੇ ਇਹਦੀ ਖੁਸ਼ਬੂ ਕਾਫੀ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੈਣ ਭਰਾ ਬੈਠੇ ਆ, ਉਹ ਜਾਣਦੇ ਆ। ਤੇ ਇੱਧਰ ਵੇਖੋ, ਆਪਦੇ ਦਿਲ ਦੇ ਉੱਤੇ ਫੋਟੋ ਲਾਈ ਆ ਵੀਰ ਦੇ ਕੋਲੇ। ਬਹੁਤ ਚੰਗਾ ਬੁੱਲ ਸੀ। ਰਿਕਾਰਡ ਬਾਰੇ ਦੱਸਿਓ ਬਾਈ ਜੀ, ਕਿਹੜੇ ਦਾ ਬੁੱਲ ਸੀ ਇਹ?
ABS ਦੇ ਬਾਹੂਬਲੀ ਦਾ ਸੀਗਾ ਜੀ।
ਜੀ, ਕਿੰਨਾ ਕੁ ਟਾਈਮ ਰਿਹਾ ਆਪਣੇ ਕੋਲੇ?
ਆਪਣੇ ਕੋਲੇ 4 ਸਾਲ ਰਿਹਾ ਜੀ।
ਅੱਛਾ, ਕੀ ਝੋਟੀਆਂ ਦਾ ਕੀ ਰਿਜ਼ਲਟ ਆਇਆ ਬੱਚਿਆਂ ਦਾ?
ਉਹਨਾਂ ਦਾ ਗੱਭਣਾਂ ਹੋਣ ਵਾਲੀਆਂ ਜੀ ਤਕਰੀਬਨ, ਹਰੇਕ ਘਰ ਦੇ ਝੋਟੀਆਂ ਜੀ ਆਪਣੇ।
ਅੱਛਾ।
ਹਾਂਜੀ।
ਇਹ ਤੁਹਾਡੇ ਕੋਲੇ ਫਿਰ ਸੇਲ ਕਰਤਾ ਜੀ ਤੁਸੀਂ?
ਬਸ ਸ਼ੌਂਕ ਸ਼ੌਂਕ 'ਚ ਹੀ ਲਿਹਾਜ਼ ਵਾਲੇ ਨੂੰ ਕਹਿ ਬੈਠੇ ਜੀ। ਹਾਂ। ਤੇ ਬਸ ਜਵਾਬ ਦੇਣਾ ਔਖਾ ਹੋ ਗਿਆ ਜੀ, ਜਦੋਂ ਉਹਨਾਂ ਨੇ ਬੁੱਲ ਦੇਤਾ ਜੀ।
ਜੀ।
ਹਾਂਜੀ, ਤੇ ਫਿਰ ਆਪਾਂ ਚੱਲ ਦੇਤਾ ਜੀ। ਫਿਰ ਅਜੇ ਵੀ ਮੌੜ ਮੰਡੀ ਹੈ ਜੀ, ਆਪਣੇ ਲਿਹਾਜ਼ ਵਾਲਿਆਂ ਕੋਲ ਹੀ ਆ।
ਅੱਛਾ।
ਹਾਂਜੀ, ਉਹਨਾਂ ਨੇ ਵੀ ਸ਼ੌਂਕ ਤੌਰ ਤੇ ਰੱਖਿਆ ਹੋਇਆ। ਸੀਲ ਤਾਂ ਇੰਨਾ ਸੀ, ਮੰਨ ਲਾ ਵੀ ਜੇ ਜਵਾਕ ਖੋਲ੍ਹ ਕੇ ਲੈ ਜੇ ਜੀ, ਐ ਨਹੀਂ ਸੀਗਾ ਵੀ ਤੰਗ ਪਰੇਸ਼ਾਨ ਕਰੂ। ਹੁਣ ਵੀ ਉਹਨਾਂ ਦੇ ਜਵਾਕ ਮੰਨ ਲਾ ਵੀ ਖੋਲ੍ਹ ਕੇ ਤੁਰੇ ਫਿਰਦੇ ਜੀ ਇਹਨੂੰ।
ਜੀ।
ਮੇਰਾ ਭਤੀਜਾ ਸੀਗਾ ਜੀ, ਉਹ ਖੋਲ੍ਹ ਕੇ ਸੰਗਲ ਲੈ ਜਾਂਦਾ ਤੇ ਉਹ ਖੁਰਕ ਕਰਨ ਲੱਗ ਜਾਂਦਾ, ਲੇਟ ਜਾਂਦਾ ਸੀ, ਇਹਦੇ ਉੱਤੇ ਬੈਠਾ ਰਹਿੰਦਾ ਸੀਗਾ ਜੀ ਢੂਏ ਦੇ।
ਵਾਹ ਜੀ ਵਾਹ, ਚੰਗੀ ਚੀਜ਼ ਨੂੰ ਫਿਰ ਯਾਦ ਵੀ ਕਰਦੇ ਆ ਨਾ।
ਹਾਂਜੀ।
ਕਿੱਡਾ ਵੱਡਾ ਬੈਨਰ ਬਣਾ ਕੇ ਤੁਸੀਂ ਲਾਇਆ।
ਹਾਂਜੀ, ਸ਼ੌਂਕ
ਵੇਖੋ ਦਰਸ਼ਕੋ, ਵੀਰ ਦੀ ਫੋਟੋ ਆਪਦੀ ਆ ਗਈ ਇਹ, ਤੇ ਜਿਹੜਾ ਬੁੱਲ ਹੈ ਉਹ ਵੇਖੋ ਕੋਲੇ ਖੜਾ, ਬਹੁਤ ਜ਼ਿਆਦੇ ਬਿਊਟੀਫੁਲ ਸੀ।
ਹਾਂਜੀ।
ਤੇ ਮਾਂ ਵਾਲੇ ਪਾਸੋਂ ਕੀ ਲਾਈਨ ਸੀਗੀ?
ਮਾਂ ਇਹਦੀ ਆਪਣੇ ਸਰਕਾਰੀ ਸੀਮਨ ਦੀ ਸੀਗੀ ਜੀ। ਹਾਂ। ਤੇ ਉਹ ਜਿਹੜੀ ਝੋਟੀ ਸੇਲ ਆ ਜੀ ਆਪਣੀ, ਉਹ ਇਹਦੇ ਸਾਹਣ ਦੀ ਭੈਣ ਲਾ ਲਓ ਜੀ, ਤੇ ਮਾਂ ਇੱਕੋ ਹੀ ਸੀਗੀ ਇਹਨਾਂ ਦੀ।
ਮਾਂ ਇੱਕ ਹੀ ਸੀ ਦੋਨੀ।
ਹਾਂਜੀ।
ਲਓ ਦਰਸ਼ਕੋ, ਪੁਰਾਣੇ ਸਮੇਂ ਦੇ ਸਮੇਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ, ਜਦੋਂ ਲੋਕਾਂ ਦੇ ਵਿੱਚ ਪਿਆਰ ਹੁੰਦਾ ਸੀ। ਵੇਖੋ, ਐਂ ਗਧੋਲੀਆਂ ਹੁੰਦੀਆਂ ਸੀ ਉਦੋਂ, ਪਰ ਹੁਣ ਇਹ ਪੱਕੀ ਆ ਤੇ ਉਦੋਂ ਕੱਚੀ ਹੁੰਦੀ ਸੀ। ਪਰ ਆਹ ਚੀਜ਼ ਕਾਫੀ ਘਰਾਂ ਦੇ ਵਿੱਚੋਂ ਅਲੋਪ ਹੋ ਗਈ। ਆਹ ਦੇਖੋ, ਆਹ ਥਾਲਾਂ ਦੇ ਵਿੱਚ ਖਾਣੇ ਖਾਧੇ ਜਾਂਦੇ ਸੀ ਜਦੋਂ ਜੁੱਸਿਆਂ ਦੀ ਗੱਲ ਹੁੰਦੀ ਸੀ, ਸਿਹਤਾਂ ਦੀ ਗੱਲ ਹੁੰਦੀ ਸੀ। ਅੱਜ ਇਹਨਾਂ ਭਾਂਡਿਆਂ ਦੇ ਵਿੱਚ ਖਾਣੇ ਖਾ ਕੇ ਤੇ ਸਰੀਰ ਦੇ ਵਿੱਚ ਤਾਕਤਾਂ ਹੁੰਦੀਆਂ ਸੀ। ਹੁਣ ਡਾਕਟਰ ਕਹਿ ਦਿੰਦੇ ਆ, ਆਹ ਚੀਜ਼ ਨਾ ਖਾਓ, ਆਹ ਚੀਜ਼ ਮਾੜੀ ਆ, ਇਹਦੇ ਨਾਲ ਬਲੱਡ ਵੱਧ ਜੂਗਾ, ਇਹਦੇ ਨਾਲ ਕੋਲੇਸਟ੍ਰੋਲ ਵੱਧ ਜੂਗਾ, ਤੇ ਜੁੱਸੇ ਵੀ ਖਤਮ ਹੋ ਗਏ, ਕਿਉਂਕਿ ਜਿਹੋ ਜਿਹੀ ਸਰੀਰ ਦੇ ਵਿੱਚ ਜਾਨ ਹੋਊਗੀ ਤਾਂ ਫਿਰ ਬਿਮਾਰੀ ਵੀ ਨੇੜੇ ਨਹੀਂ ਆਉਂਦੀ ਕਿਤੇ। ਤਾਂ ਹੀ ਤਾਂ ਹੁਣ ਹੋ ਗਿਆ ਮਾੜਾ ਢੱਗਾ ਤੇ 36 ਰੋਗ, ਖਾਣਾ ਕੁਛ ਹੈ ਨਹੀਂਗਾ, ਕੋਈ ਨਾ ਕੋਈ ਬਿਮਾਰੀਆਂ ਜਿਹੜੀਆਂ ਚੁੰਬੜੀ ਜਾਂਦੀਆਂ। ਤੇ ਆਹ ਦੇਖੋ, ਆਹ ਚੀਜ਼ਾਂ ਨੂੰ ਵੀ ਅਸੀਂ ਪਿਆਰ ਕਰਦੇ ਹਾਂ, ਕਿਉਂਕਿ ਸਾਨੂੰ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ।
ਆਹ ਦੇਖੋ, ਸਾਡੀ ਮਾਤਾ ਵਰਗੀਆਂ ਨੇ, ਦੀਵਾਲੀ ਲੰਘ ਚੁੱਕੀ ਆ ਤੇ ਵੇਖੋ ਤੁਸੀਂ ਹਾਰਿਆਂ ਦੇ ਅੰਦਰ ਹਾਰ ਹੈਗਾ। ਤੇ ਆਹ ਵੇਖੋ, ਤਕਰੀਬਨ ਟਾਈਮ ਦੀ ਗੱਲ ਕਰੀਏ ਤਾਂ ਹੁਣ 11 ਕੁ ਵੱਜ ਗਏ ਤੇ ਦੁੱਧ ਦਾ ਪਤੀਲਾ ਵੇਖੋ ਵੱਡਾ ਧਰਿਆ ਪਿਆ ਹੈਗਾ। ਆਹ ਦੇਖੋ ਤੁਸੀਂ, ਤੇ ਸ਼ੌਂਕ ਹੁੰਦਾ ਹੈ। ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੰਨੇ ਕੁ ਪਰਿਵਾਰਾਂ ਦੇ ਵਿੱਚ ਕਾੜ੍ਹਨੀ ਵਾਲਾ ਦੁੱਧ, ਤੌੜੀ ਵਾਲਾ ਦੁੱਧ ਆ ਜਿਹੜਾ ਉਹ ਪੀਂਦੇ ਆ ਤੇ ਚੁੱਲ੍ਹੇ ਹਰੇਕ ਪਰਿਵਾਰਾਂ ਦੇ ਸੁੰਨੇ ਪਏ ਆ। ਤੇ ਸਾਡੀ ਮਾਤਾ ਵਰਗੀਆਂ ਨੇ ਦੇਖੋ ਹੁਣ ਵੀ ਚੁੱਲ੍ਹਾ ਚਲਾਉਂਦੀਆਂ, ਤਵਾ ਕੋਲੇ ਪਿਆ, ਚੁੰਮਟੇ ਪੁਰਾਣੇ ਲੋਹੇ ਦੇ ਕੋਲੇ ਪਏ ਆ ਤੇ ਗੈਸਾਂ ਗੂਸਾਂ ਤੇ ਕੰਮ ਨਹੀਂ ਕਰਦੀਆਂ। ਬਹੁਤ ਸ਼ੌਂਕ ਆ, ਬਹੁਤ ਧੰਨਵਾਦ ਹੈ। ਤੋਂ ਵਹਿੜਾਂ ਦਾ ਵੀ ਡਿਟੇਲ ਲੈ ਕੇ ਦਿੰਨੇ ਆ। ਉਹ ਕਿਹੜੇ ਸੀਮਨ ਦੀਆਂ ਆਪਣੇ ਕੋਲੇ?
ਦਿਖਾ ਦੱਸ ਦਿੰਦੇ।
ਆ ਜਾਓ ਦਰਸ਼ਕੋ, ਤੁਹਾਨੂੰ ਉਹ ਵੀ ਦਿਖਾ ਦਈਏ, ਕਿਉਂਕਿ ਜਿਹੜੇ ਵੀਰ ਨੇ ਕੋਈ ਸੇਲ ਵਾਲੀ ਵੀਡੀਓ ਦੇਖਣੀ ਸੀ ਉਹ ਪੂਰੀ ਕਰਤੀ ਤੇ ਹੁਣ ਤੁਹਾਨੂੰ ਵੀਰ ਦੇ ਸ਼ੌਂਕ ਦੀ ਚੀਜ਼ ਦਿਖਾਉਣੇ ਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਇਸ ਟਾਈਮ ਵੀ ਪੰਜਾਬ ਦੇ ਕਾਫੀ ਭਰਾ ਹੈਗੇ ਆ ਜਿਹੜੇ ਅਣਥੱਕ ਮਿਹਨਤ ਕਰਦੇ ਆ। ਵੱਡੇ ਵੱਡੇ ਵਿਹੜੇ ਆ ਤੇ ਵੱਡੇ ਵੱਡੇ ਵਿਹੜਿਆਂ ਦੇ ਵਿੱਚ ਚਿੱਟੇ ਚਿੱਟੇ ਸੋਨੇ ਦੇ ਮੋਤੀ ਆ ਜਿਹੜੇ ਉਹ ਰੱਖੇ ਵੇ ਆ। ਜੀ ਲੱਗਦਾ ਜਾਨਵਰਾਂ ਦੇ ਨਾਲ। ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਇਹ ਆਪਣੀ ਵਹਿੜ ਹੈਗੀ ਹੈ ਜੀ 20 ਕੁ ਮਹੀਨਿਆਂ ਦੀ ਹੈ ਜੀ। ਇਹ ਗੱਭਣ ਹੈਗੀ ਆ 6.5 ਮਹੀਨਿਆਂ ਦੀ ਜੀ।
6.5 ਮਹੀਨੇ ਦੀ ਗੱਭਣ ਹੈ ਜੀ।
ਹਾਂਜੀ।
ਦੂਜੇ ਨੰਬਰ ਵਾਲੀ ਜੀ?
ਇਹ ਸਰਕਾਰੀ ETT ਬੁੱਲ ਦੀ ਹੈ ਜੀ। ਤੇ ਇਹ ਆਪਣੀ ABS ਦੇ ਰੋਡੀਓ ਦੇ ਸੈਕਸਡ ਸੀਮਨ ਦੀ ਵੱਛੀ ਹੈ ਜੀ।
ਜੀ।
ਇਹ ਹੈਗੀ, ਇਹਦੀ 10 ਕੁ ਮਹੀਨੇ ਉਮਰ ਹੈ ਜੀ। ਤੇ ਆਹ ਆਪਣੀ ਹੈਗੀ ਹੈ ਵੱਛੀ ULTV ਦੇ ਟਰਾਈ ਬੁੱਲ ਦੀ ਜੀ।
ਇਹ ਕਿੰਨੇ ਚਿਰ ਦੀ ਹੋ ਗਈ?
ਇਹ ਹੈਗੀ ਜੀ ਆਪਣੀ 14 ਕੁ ਮਹੀਨੇ ਦੀ ਜੀ।
ਇਹ 14 ਮਹੀਨਿਆਂ ਦੀ ਹੋ ਗਈ। ਹਾਈਟ ਹੂਈਟ ਇਹਦੀ ਵੀ ਸਾਰਿਆਂ ਨਾਲੋਂ ਤਕਰੀਬਨ ਪਲੱਸ ਵਾਲੇ ਪਾਸੇ ਹੀ ਆ, ਚੰਗੇ ਵਾਲੇ ਪਾਸੇ ਹੀ ਆ।
ਇਹ ABS ਦੇ ਸਨੋਮੈਨ ਦੀ ਹੈ ਜੀ। ਇਹ ਆ ਗਈ ਆਪਣੀ HF ਗਾਂ ਚੋਂ ਆਈ ਹੈ ਜੀ, ਜਰਸੀ ਬੁੱਲ ਦੀ ਆ, ਵੇਰਕਾ ਦੇ ਜੈਕ ਬੁੱਲ ਦੀ ਜੀ।
ਜੈਕ ਦੀ ਆ। ਵੇਖੋ ਦਰਸ਼ਕੋ, ਫੇਸ ਬਿਊਟੀ ਮਾੜੀ ਜਿਹੀ ਦੇਖਿਓ ਜੀ।
ਏਜ ਆ ਜੀ 3 ਮੰਥ ਹੈ ਜੀ ਇਹਦੀ।
3 ਮਹੀਨਿਆਂ ਦੀ ਆ, ਪੂਰੇ ਸ਼ੌਂਕ ਨਾਲ ਹੀ ਪਾਲੀ ਆ ਜੀ, ਹੈਂ?
ਹਾਂਜੀ, ਹਾਂਜੀ।
ਡਾਕਟਰ ਸਾਹਿਬ, ਤੁਸੀਂ ਕੋਈ ਫੌਗਰ ਫੂਗਰ ਵੀ ਨਹੀਂ ਲਾਏ, ਫਿਰ ਗਰਮੀ ਦੇ ਮਹੀਨੇ 'ਚ ਕਿਵੇਂ ਸਰ ਗਿਆ?
ਨਹੀਂ, ਉਹ ਉਧਰ ਦੂਸਰੀ ਸਾਈਡ ਲੱਗੇ ਹੋਏ ਜੀ ਆਪਣੇ, ਇੱਧਰ ਤਾਂ ਮਤਲਬ ਸੁਬਹ ਸੁਬਹ ਬੰਨ੍ਹਦੇ ਆ ਜੀ ਆਪਾਂ ਪਸ਼ੂ ਥੱਲੇ।
ਅੱਛਾ।
ਹਾਂ, ਉਹ ਦੂਸਰੀ ਸਾਈਡ ਜਿੱਧਰ ਗਾਵਾਂ ਦੀ ਪਹਿਲਾਂ ਵੀਡੀਓ ਬਣਾਈ ਹੈ ਜੀ, ਉਧਰ ਫੌਗਰ ਲਾ ਦਿੰਦੇ ਨੇ, ਆਹ ਰੁੱਤ ਜਾ ਕੇ ਲਾਹ ਕੇ ਰੱਖ ਦਿੰਦੇ ਨੇ ਜੀ, ਮੁੜ ਕੇ ਟੁੱਟ ਭੰਨ ਨਹੀਂ ਹੁੰਦੀ ਜੀ।
ਜੀ। ਬਹੁਤ ਵਧੀਆ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਦੋ ਨਗੀਨੇ ਆਪਣੇ ਚੰਗੇ ਆਪਾਂ ਦਿਖਾਏ, ਹਨਾ?
ਹਾਂਜੀ।
ਉਹਨੂੰ ਕਾਰਨ ਕੀ ਹੋ ਗਿਆ ਸੇਲ ਕਰਨ ਦਾ, ਜਿਹੜੀ ਝੋਟੀ ਆ ਤੁਹਾਡੇ ਕੋਲੇ ਪ੍ਰਦਰਸ਼ਨੀ ਵਾਲੀ ਆ ਬਾਕੀ?
ਉਹ ਹੁਣ ਆਪਣੇ ਕੋਲ ਇੱਕ ਮੱਝ ਸੂਈ ਹੋਈ ਸੀ, ਆਪਾਂ ਮੱਝ ਪਹਿਲਾਂ ਤੋਂ ਹੀ ਮੰਨ ਲਾ ਵੀ ਇੱਕ ਜਾਂ ਦੋ ਹੀ ਰੱਖਦੇ ਆ ਜੀ। ਹੁਣ ਦੂਸਰੀ ਝੋਟੀ ਵੀ ਬਣਨ ਵਾਲੀ ਆ, ਤਾਂ ਕਰਕੇ ਮੱਝ ਇੱਕ ਐਂ ਵੀ ਫਿਰ ਗਾਵਾਂ ਦਾ ਨਾਲ ਕੰਮ ਹੋ ਜਾਂਦਾ ਜੀ। ਇੱਕ ਡਾਕਟਰੀ ਦੇ ਕੰਮ ਕਰਕੇ ਫਿਰ ਸਾਰੇ ਪਸ਼ੂ ਇਕੱਠੇ ਸਾਂਭਣੇ ਔਖੇ ਹੋ ਜਾਂਦੇ ਆ ਜੀ। ਇੱਕ ਹੁਣ ਗਾਵਾਂ ਹੁਣ ਚਾਰ ਇਕੱਠੀਆਂ ਸੂਣ ਵਾਲੀਆਂ ਜੀ, ਆਪਣਾ ਦੁੱਧ ਕਲੋਨੀ 'ਚ ਗਾਵਾਂ ਦੀ ਲੱਗਿਆ ਹੋਇਆ ਜੀ।
ਜੀ।
ਮੱਝ ਦਾ ਦੁੱਧ ਬਸ ਘਰੇ ਵਰਤਣ ਜੋਗਰਾ ਆਪਣਾ ਡੰਗਾ ਲਈ ਜਾਂਦਾ ਜੀ।
ਜੀ, ਬਹੁਤ ਬਹੁਤ ਵਧੀਆ। ਡਾਕਟਰ ਸਾਹਿਬ, ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਮਿਹਨਤ ਨੂੰ ਤੁਹਾਡੀ ਨੂੰ ਸਲੂਟ ਬਣਦਾ ਹੈ। ਹਾਂਜੀ। ਯੰਗ ਉਮਰ ਦੇ ਵਿੱਚ ਇੰਨਾ ਕਾਰੋਬਾਰ ਮੈਨੇਜ ਕਰ ਰਹੇ ਹੋ, ਹਨਾ?
ਹਾਂਜੀ, ਹਾਂਜੀ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।